ਹਾਂਜੀ ਸੰਗਤ ਜੀ, ਜਿਹੜੇ ਤੁਸੀਂ ਇਸ ਟਾਈਮ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਹੈਗਾ ਜੀ ਰੀਠਾ ਸਾਹਿਬ। ਰੀਠਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਜਿਹੜੇ ਆ ਕਿ ਕੌੜੇ ਰੀਠੇ ਜਿਹੜੇ ਉਹ ਮਿੱਠੇ ਕਰੇ ਸੀ, ਜ਼ਿਲ੍ਹਾ ਚੰਪਾਵਤ ਉੱਤਰਾਖੰਡ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਉੱਚੀਆਂ ਪਹਾੜੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਸ੍ਰੀ ਰੀਠਾ ਸਾਹਿਬ। ਉੱਤਰਾਖੰਡ ਦੀ ਉਦਾਸੀ ਜਿਹੜੀ ਤੀਜੀ ਉਦਾਸੀ ਗੁਰੂ ਨਾਨਕ ਦੇਵ ਜੀ ਦੀ। ਇੱਥੇ ਗੁਰੂ ਨਾਨਕ ਦੇਵ ਜੀ ਕੱਤਕ ਦੀ ਪੂਰਨਮਾਸੀ ਨੂੰ ਪਹੁੰਚੇ ਸੀਗੇ। ਉਸ ਸਮੇਂ ਜਿਹੜਾ ਇੱਥੇ ਢੇਰਨਾਥ ਜੀ ਸਿੱਧਾਂ ਸਮੇਤ ਰਹਿੰਦੇ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਪਹੁੰਚੇ ਤਾਂ ਉਸ ਸਮੇਂ ਸਿੱਧ ਲੋਕ ਇਕੱਠੇ, ਲੋਕ ਇੱਕ ਰੀਠੇ ਦੇ ਰੁੱਖ ਥੱਲੇ ਇੱਕ ਪਾਸੇ ਬੈਠੇ ਸਨ। ਗੁਰੂ ਜੀ ਦੂਜੇ ਪਾਸੇ ਬਾਲਾ ਜੀ ਤੇ ਮਰਦਾਨਾ ਜੀ ਸਮੇਤ ਬੈਠ ਗਏ। ਫਿਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਸਿੱਧਾਂ ਪਾਸੋਂ ਭੋਜਨ ਮੰਗਣ ਲਈ ਕਿਹਾ ਤੇ ਸਿੱਧਾਂ ਨੇ ਮਰਦਾਨਾ ਜੀ ਨੂੰ ਕਿਹਾ, ਤੇਰਾ ਗੁਰੂ ਐਡਾ ਪਹੁੰਚਿਆ ਹੋਇਆ ਤਾਂ ਉਸ ਨੂੰ ਕਹਿ ਭੋਜਨ ਦੇਵੇ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਰੀਠੇ ਦੇ ਫਲ ਵੱਲ ਉੱਪਰ ਇਸ਼ਾਰਾ ਕਰ ਕਿਹਾ, ਇਹ ਫਲ ਤੋੜ ਕੇ ਆਪ ਵੀ ਖਾ ਲਓ ਤੇ ਸਿੱਧਾਂ ਨੂੰ ਵੀ ਖਵਾਓ। ਰੀਠੇ ਦੇ ਕੌੜੇ ਫਲ ਜਦ ਸ਼ਹਿਦ ਵਰਗੇ ਮਿੱਠੇ ਹੋ ਗਏ ਤਾਂ ਜਿਸ ਪਾਸੇ ਸਿੱਧ ਬੈਠੇ ਸਨ, ਉਹ ਰੀਠੇ ਕੌੜੇ ਹੀ ਰਹੇ। ਇਹ ਦੇਖ ਸਿੱਧਾਂ ਨੂੰ ਗੁੱਸਾ ਆ ਗਿਆ ਤੇ ਮਰਦਾਨਾ ਜੀ ਵੱਲ ਰੁੱਖ ਤੇ ਇੱਕ ਜ਼ਹਿਰੀਲਾ ਸੱਪ ਛੱਡ ਦਿੱਤਾ। ਸ਼ਕਤੀ ਨਾਲ, ਆਪਦੀ ਸ਼ਕਤੀ ਨਾਲ ਇੱਕ ਜ਼ਹਿਰੀਲਾ ਸੱਪ ਛੱਡ ਦਿੱਤਾ। ਸੱਪ ਨੂੰ ਆਪਣੇ ਵੱਲ ਆਉਂਦਾ ਦੇਖ ਕੇ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ। ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਅੰਮ੍ਰਿਤਮਈ ਦ੍ਰਿਸ਼ਟੀ ਨਾਲ ਸੱਪ ਵੱਲ ਵੇਖਿਆ ਤਾਂ ਸੱਪ ਪੱਥਰ ਹੋ ਗਿਆ। ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਦ੍ਰਿਸ਼ਟੀ ਨਾਲ ਰੀਠੇ ਮਿੱਠੇ ਹਨ। ਅੱਜ ਵੀ ਮਿੱਠੇ ਰੀਠਿਆਂ ਦਾ ਪ੍ਰਸਾਦ ਦਿੱਤਾ ਜਾਂਦਾ ਹੈ। ਢੇਰਨਾਥ ਜੀ ਸਿੱਧਾਂ ਸਮੇਤ ਆਪਣਾ ਡੇਰਾ ਚੁੱਕ ਕੇ ਇੱਥੋਂ ਤਕਰੀਬਨ 40 ਕਿਲੋਮੀਟਰ ਲੋਹਾ ਘਾਟ ਵੱਲ ਜਾ ਕੇ ਜਿੰਦਾ ਧਰਤੀ ਵਿੱਚ ਸਮਾ ਗਏ। ਉੱਥੇ ਉਹਨਾਂ ਦੀ ਸਮਾਧ ਹੈ। ਇਸ ਮਹਾਨ ਸਥਾਨ ਦੀ ਕਾਰ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਤੇ ਸੱਚਖੰਡ ਵਾਸੀ ਫੌਜਾ ਸਿੰਘ ਜੀ ਸੰਪਰਦਾਇ ਕਾਰ ਸੇਵਾ ਵਾਲੇ ਕਰਵਾ ਰਹੇ ਹਨ। ਆਪ ਜੀ ਵੀ ਤਨ ਮਨ ਧਨ ਨਾਲ ਗੁਰੂ ਘਰ ਦੀ ਸੇਵਾ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਹਰ ਵੇਲੇ ਇੱਥੇ ਜੇਠ ਦੀ ਪੂਰਨਮਾਸੀ ਨੂੰ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਤੇ ਇਸ ਵਿੱਚ ਹਜ਼ਾਰਾਂ ਦੀ ਸੰਗਤ ਦਾ ਇਕੱਠ ਹੁੰਦਾ ਹੈ। ਗੁਰਦੁਆਰਾ ਸ੍ਰੀ ਨਾਨਕ ਮੱਤਾ ਸਾਹਿਬ ਤੋਂ ਗੁਰਦੁਆਰਾ ਸ੍ਰੀ ਰੀਠਾ ਸਾਹਿਬ ਪਹੁੰਚਣ ਤੱਕ ਦਾ ਰਸਤਾ ਨਾਨਕ ਮੱਤਾ ਤੋਂ ਖਟੀਮਾ, ਟਨਕਪੁਰ, ਚੰਪਾਵਤ, ਲੋਹਾ ਘਾਟ, ਦੂਨਾ ਘਾਟ ਤੋਂ ਹੁੰਦੇ ਹੋਇਆਂ ਗੁਰਦੁਆਰਾ ਸ੍ਰੀ ਰੀਠਾ ਸਾਹਿਬ ਤੱਕ ਆਈ।
ਇਹ ਜਿਹੜਾ ਤੁਸੀਂ ਰੀਠੇ ਦਾ ਦਰਖਤ ਦੇਖ ਰਹੇ ਹੋ, ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਟਾਈਮ ਦਾ ਜਿਹੜਾ ਰੀਠੇ ਦਾ ਦਰਖਤ ਹੈ ਜੀ। ਇਸ ਰੀਠੇ ਤੇ ਜਿਹੜੇ ਫਲ ਹੈ, ਜਿਹੜੇ ਪਾਸੇ ਸਿੱਧ ਜੋਗੀ ਬੈਠੇ ਸੀ, ਉਸ ਪਾਸੇ ਕੌੜੇ ਹੋ ਗਏ ਸੀ ਤੇ ਜਿਹੜੇ ਪਾਸੇ ਗੁਰੂ ਨਾਨਕ ਦੇਵ ਸਾਹਿਬ ਜੀ ਬੈਠੇ ਸੀਗੇ, ਉਸ ਪਾਸੇ ਜਿਹੜੇ ਰੀਠੇ ਉਹ ਮਿੱਠੇ ਹੋ ਗਏ ਸੀਗੇ। ਇਹ ਉਹ ਪੁਰਾਤਨ ਰੀਠਾ ਸਾਹਿਬ ਦਾ ਦਰਖਤ ਹੈ ਜੀ। ਕਰੋ ਦਰਸ਼ਨ। ਜਦੋਂ ਰੀਠਾ ਸਾਹਿਬ ਆਉਂਗੇ ਜੀ, ਅੰਦਰ ਇਹ ਦਰਬਾਰ ਸਾਹਿਬ ਦੇ ਵਿੱਚ ਹੀ ਜਿਹੜਾ ਰੱਖਿਆ ਹੋਇਆ ਜੀ। ਉਸੇ ਤਰ੍ਹਾਂ ਸਾਂਭ ਕੇ ਤੇ ਇਹਦੇ ਤੁਸੀਂ ਦਰਸ਼ਨ ਕਰੋ ਜੀ। ਇਹ ਹੈ ਰੀਠਾ ਸਾਹਿਬ, ਜਿੱਥੇ ਇਸ ਪੇੜ, ਇਸ ਦਰਖਤ ਦੇ ਹੇਠਾਂ ਬੈਠ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਕੌੜੇ ਰੀਠੇ ਸੀ, ਉਹ ਮਿੱਠੇ ਕਰਤੇ ਸੀਗੇ। ਇਹ ਉਹ ਜਗ੍ਹਾ ਹੈ ਜੀ, ਇਹ ਉਹ ਦਰਖਤ ਹੈ ਜੀ।
ਉਹ ਇੱਥੋਂ ਜੀ ਉਹ ਖੇਤੀ ਖਾਨ ਪੈਂਦਾ।
ਖੇਤੀ ਖਾਨ। ਪਹਿਲਾਂ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਸਿੱਧ ਮਿਲੇ ਸੀਗੇ, ਹਾਂਜੀ, ਉਦੋਂ ਇੱਥੇ ਸੀ?
ਹਾਂ, ਇਸ ਜਗ੍ਹਾ ਸੀ। ਗੁਰੂ ਸਾਹਿਬ ਆਏ, ਉਹਨਾਂ ਮਾਰੇ ਸੀ।
ਅੱਛਾ, ਉਹਨਾਂ ਮਾਰੇ, ਉਹਨਾਂ ਵਾਸਤੇ ਹੀ ਆਏ ਸੀ।
ਕਰਨ ਆਏ ਹਨ।
ਸੁਧਾਰ ਕਰਨ ਵਾਸਤੇ ਹੀ।
ਉਹਨਾਂ ਨੂੰ ਦੱਸਣ ਵਾਸਤੇ ਆਏ ਹਨ ਵੀ ਤੁਸੀਂ ਦੁਨੀਆ ਨੂੰ ਉਲਟੇ ਰਾਹ ਨਾ ਪਾਓ।
ਠੀਕ ਹੈ।
ਰਾਹ ਪਾਉਣਾ ਆਪਾਂ ਇਹਨਾਂ ਨੂੰ।
ਠੀਕ ਹੈ ਜੀ। ਤੇ ਉਹ ਉਸ ਜਗ੍ਹਾ ਤੇ ਗੋਰਖਨਾਥ ਸੀ।
ਹਾਂ, ਉਹ ਜਗ੍ਹਾ ਦੇ ਉੱਤੇ ਗੋਰਖਨਾਥ ਦਾ ਮੰਦਿਰ ਹੈ ਉਹਨਾਂ ਦਾ।
ਅੱਛਾ ਜੀ, ਇਹ ਗੋਰਖਨਾਥ ਦਾ ਮੰਦਿਰ ਆ ਗਿਆ ਨਾਲ।
ਆਹ ਜਗ੍ਹਾ ਜਿਹੜੀ ਹੈ ਗੁਰੂ ਨਾਨਕ ਦੀ ਆ ਗਈ ਹੈ।
ਤੇ ਉਹ ਕਿੱਥੇ ਜਾ ਕੇ ਸਮਾ ਗਏ ਸੀ ਬਾਬਾ ਜੀ?
ਖੇਤੀ ਖਾਨ।
ਖੇਤੀ ਖਾਨ। ਹਾਂ। ਖੇਤੀ ਖਾਨ ਜਾ ਕੇ।
ਤਕਰੀਬਨ 35-40 ਕਿਲੋਮੀਟਰ ਹੈ।
ਅੱਛਾ ਜੀ।
ਧਰਤੀ ਦੇ ਅੰਦਰ ਸਮਾ ਗਏ ਸਨ।
ਧਰਤੀ ਦੇ ਅੰਦਰ ਜਿੰਨੇ
ਹਾਂ, ਵਿੱਚੇ ਨੌ ਜਣੇ ਸਨ।
ਗੋਰਖਨਾਥ ਦੇ ਵਿੱਚ ਉਹਨਾਂ ਦੇ ਚੇਲੇ ਜੀ ਨਾਲ।
ਹਾਂ, ਤੇ ਗੋਰਖਨਾਥ ਤੇ ਨਹੀਂ ਸੀ, ਢੇਰਨਾਥ ਜਿਹੜਾ ਉਹਨਾਂ ਦਾ ਚੇਲਾ ਹੀ ਸੀ ਵੱਡਾ।
ਅੱਛਾ, ਗੋਰਖਨਾਥ ਦਾ ਚੇਲਾ ਸੀ ਢੇਰਨਾਥ ਜਿਹੜਾ।
ਜਿਵੇਂ ਆਪਣੇ ਨਾਨਕ ਮਤੇ ਸੀ ਵੱਡਾ, ਇੱਕ ਦਸ਼ੰਬਰ ਲਾਲ ਸੀ। ਹਾਂਜੀ। ਇੱਕ ਦੋ ਹੋਰ ਸੀ।
ਠੀਕ ਹੈ।
ਉੱਥੇ ਵੀ ਉਹਨਾਂ ਨੂੰ ਵੀ, ਉਹਨਾਂ ਨਾਲ ਵੀ ਤਾਂ ਬਹਿਸ ਹੋਈ ਨਾ ਇਸੇ ਕਰਕੇ।
ਅੱਛਾ, ਗੁਰੂ ਨਾਨਕ ਦੇਵ ਜੀ ਦੀ।
ਹਾਂਜੀ, ਨਾਨਕ ਨਾਨਕ ਮੱਤੇ, ਜਿਨ੍ਹਾਂ ਨੇ ਪਿੱਪਲ ਡਾਹ ਕੇ ਲੈ ਗਏ।
ਉਹ ਨਾਨਕ ਮੱਤੇ ਜੀ। ਹਾਂਜੀ, ਪਿੱਪਲ ਡਾਹ ਕੇ ਜੰਤਰ ਮੰਤਰ ਮਾਰ ਕੇ ਉਹ ਕਰੇ।
ਕੇ ਲੈ ਗਏ, ਫਿਰ ਗੁਰੂ ਸਾਹਿਬ ਨੇ ਕਿਹਾ ਵੀ ਨਹੀਂ ਜਾਣਾ। ਹਾਂਜੀ। ਭਾਈ ਇੱਥੇ ਰਹਿ, ਟਿਕ ਜਾ ਇੱਥੇ।
ਠੀਕ ਹੈ ਜੀ।
ਫਿਰ ਬਹੁਤ ਉੱਚਾ ਜਾ ਕੇ ਟਿਕ ਗਿਆ ਸੀ ਉਹ ਕਾਫੀ। ਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਆਏ ਹਨ।
ਹਾਂਜੀ।
ਛੇਵੀਂ ਪਾਤਸ਼ਾਹੀ, ਫਿਰ ਉਹਨਾਂ ਨੇ ਉਹਨਾਂ ਨੂੰ ਅਤਰ ਦੇ ਛੱਟੇ ਮਾਰ ਕੇ ਤੇ ਬੂਟਾ ਹਰਾ ਸੁੱਕ ਗਿਆ ਸੀ।
ਹਾਂਜੀ।
ਬੂਟਾ ਜਿਹੜਾ ਸੀ ਬਿਲਕੁਲ ਸੁੱਕ ਗਿਆ ਸੀ।
ਫੇਰ ਹਰਾ ਹੋਇਆ ਜੀ।
ਫਿਰ ਹਰਾ। ਗੁਰੂ ਸਾਹਿਬ ਆਏ।
ਹਾਂਜੀ।
ਗੁਰੂ ਹਰਗੋਬਿੰਦ ਸਾਹਿਬ।
ਹਾਂਜੀ।
ਕਿਉਂਕਿ ਪੀਲੀਭੀਤ ਵੀ ਗਏ ਨਾ ਉਹ।
ਹਾਂਜੀ।
ਪੀਲੀਭੀਤ ਸ਼ਹਿਰ ਚ ਗੁਰਦੁਆਰਾ ਹੈ।
ਹਰਗੁਰੂ ਗੋਬਿੰਦ ਸਿੰਘ ਸਾਹਿਬ।
ਹਾਂਜੀ, ਹਾਂਜੀ।
ਠੀਕ ਹੈ।
ਜਦੋਂ ਬੰਦੀ ਛੋੜ ਦਿਵਸ ਰਾਜਾ ਆਈ ਨਾ, ਉਹ ਰਾਜਾ ਸੀ ਪੀਲੀਭੀਤ ਦਾ, ਹਿੰਦੂ।
ਹਾਂਜੀ। ਅੱਛਾ, ਉਹ ਜਿਹੜਾ, ਠੀਕ ਹੈ ਜੀ।
ਉਹਨੇ ਕਿਹਾ ਸੀ ਵੀ ਗੁਰੂ ਸਾਹਿਬ ਮੈਨੂੰ ਦਰਸ਼ਨ ਦਿਓ।
ਠੀਕ ਹੈ ਜੀ।
ਤੇ ਫਿਰ ਗੁਰੂ ਸਾਹਿਬ ਉਹਨਾਂ ਮਾਰਿਆਂ ਹੀ ਜ਼ਿਆਦਾਤਰ ਇੱਥੇ ਆਏ ਸਨ। ਤੇ ਇੱਥੇ ਵੀ ਆਉਣਾ ਸੀ, ਫਿਰ ਨਾਨਕ ਮਤੇ ਵੀ ਆਉਣਾ ਸੀ।
ਹਾਂਜੀ।
ਤੇ ਫਿਰ ਪੀਲੀਭੀਤ ਵੀ ਆਏ ਤੇ ਉਹਨਾਂ ਨੇ ਹੁਣ ਗੁਰਦੁਆਰਾ ਪੀਲੀਭੀਤ ਵੀ ਬਹੁਤ ਤਗੜਾ ਆ ਵਿੱਚ ਸ਼ਹਿਰ ਦੇ।
ਠੀਕ ਹੈ, ਵਿੱਚ ਹੈ ਸ਼ਹਿਰ ਦੇ।
ਉਦੋਂ ਉਹ ਰਾਜਾ ਸੀ ਪੀਲੀਭੀਤ ਦਾ, ਹਿੰਦੂ ਸੀ।
ਠੀਕ ਹੈ ਜੀ।
ਉਦੋਂ ਫਿਰ ਉਹ
ਜਦੋਂ ਬੰਦੀ ਛੋੜ ਚੋਂ ਗੁਰੂ ਸਾਹਿਬ ਨੇ 52 ਰਾਜੇ ਰਿਹਾਅ ਕਰਾਏ।
52 ਰਾਜੇ ਰਿਹਾਅ।
ਇੱਕ ਰਾਜਾ ਹੋਰ ਸੀ।
ਠੀਕ ਹੈ ਜੀ।
ਕੋਈ ਚੰਗਾ ਬੰਦਾ ਹੋਣਾ ਜਿਹਨੇ ਕੀਤਾ ਕਿ ਮੈਨੂੰ ਗੁਰੂ ਸਾਹਿਬ ਤੁਸੀਂ ਜ਼ਰੂਰ ਮਿਲਿਓ ਆਣ ਕੇ।
ਠੀਕ ਹੈ ਜੀ।
ਹਾਂ, ਇਹ ਜਗ੍ਹਾ ਜਿਹੜੀ ਹੈ, ਇਹ ਜਗ੍ਹਾ ਪਰਲੀ ਜਿਹੜੀ ਹੈ, ਢੇਰਨਾਥ ਦੀ ਹੈ।
ਅੱਛਾ ਜੀ।
ਆਹ ਗੁਰੂ ਨਾਨਕ।
ਠੀਕ ਹੈ ਜੀ, ਇਸ ਜਗ੍ਹਾ ਤੇ ਸੀ ਜਿਹੜਾ ਗੁਰੂ ਨਾਨਕ ਸਾਹਿਬ ਜੀ ਨਾਲ ਮੇਲ ਹੋਏ ਸੀਗੇ।
ਮੇਲ ਹੋਏ, ਬੂਟਾ ਵੀ ਇੱਥੇ ਸੀ ਉਹ।
ਠੀਕ ਹੈ ਜੀ।
ਬੂਟਾ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੇ ਦੇਖਿਆ।
ਅੱਛਾ ਜੀ, ਪਹਿਲਾਂ ਕਿੰਨਾ ਟਾਈਮ ਹੋ ਗਿਆ ਹੋਣਾ?
18-20 ਸਾਲ ਪਹਿਲਾਂ।
ਅੱਛਾ, 18-20 ਸਾਲ ਪਹਿਲਾਂ ਬੂਟਾ ਇੱਥੇ ਸੀਗਾ ਜੀ ਉਹ?
ਬਿਲਕੁਲ ਫਲ ਲੱਗਾ ਹੋਇਆ।
ਠੀਕ ਹੈ ਜੀ, ਉਸ ਤੋਂ ਬਾਅਦ ਸੁੱਕ ਗਿਆ ਜੀ ਹੁਣ?
ਹਾਂ, ਫਿਰ ਸੁੱਕ ਗਿਆ, ਖੜਾ ਹੀ ਉਹਨੂੰ ਸੂਕ ਲੱਗ ਗਈ।
ਠੀਕ ਹੈ ਜੀ।
ਕਿਉਂਕਿ ਉਮਰ ਤੇ ਹਰ ਚੀਜ਼ ਦੀ ਹੋ ਜਾਂਦੀ ਹੈ।
ਹਾਂਜੀ, ਉਮਰ ਹਰ ਚੀਜ਼ ਦੀ ਹੋ ਜਾਂਦੀ, ਸਹੀ ਗੱਲ ਹੈ ਜੀ। ਅੱਛਾ ਜੀ, ਜਿਹੜੇ ਮਤਲਬ ਕਿ ਕੌੜੇ ਰੀਠੇ ਆ, ਉਹ ਪਰਲੀ ਸਾਈਡ ਲੱਗੇ ਸੀਗੇ?
ਹਾਂ, ਉੱਧਰ ਸਨ, ਉੱਧਰ ਬੈਠੇ ਸਨ ਨਾ ਉਹ।
ਹਾਂ, ਠੀਕ ਹੈ ਜੀ।
ਇੱਧਰ ਗੁਰੂ ਜੀ ਬੈਠੇ ਸਨ।
ਇੱਧਰ ਗੁਰੂ ਨਾਨਕ ਦੇਵ ਜੀ ਸੀਗੇ। ਤੇ ਇੱਥੇ ਹੀ ਕਿਹਾ ਸੀ ਮਰਦਾਨੇ ਨੇ ਵੀ ਭੁੱਖ ਲੱਗੀ ਹੈ ਗੁਰੂ ਸਾਹਿਬ।
ਤੇ ਉਹਨੇ ਕਿਹਾ ਵੀ ਜਾ ਕੇ ਭਾਈ ਉਹ ਉਹਨਾਂ ਦੇ ਕੋਲੋਂ ਭੋਜਨ ਦੀ ਮੰਗ ਕਰ, ਸਾਡੇ ਕੋਲ ਤਾਂ ਕੋਈ ਹੈ ਨਹੀਂ।
ਹਾਂਜੀ ਜੀ, ਜੀ, ਇਹ ਤੁਹਾਡਾ ਗੁਰੂ ਸਮਰੱਥ ਹੈ।
ਹਾਂ, ਉਹਨਾਂ ਫਿਰ ਇਸ ਗੱਲ ਦੀ ਬਹਿਸ ਕੀਤੀ।
ਹਾਂਜੀ।
ਕਿ ਜੇ ਤੁਹਾਡਾ ਗੁਰੂ ਐਡਾ ਵੱਡਾ ਹੈ, ਨਾਨਕ ਗੁਰੂ ਹੈ ਤੇ ਸਮਰੱਥ ਗੁਰੂ ਹੈ ਤੁਹਾਡਾ, ਤੇ ਉਹਦੇ ਕੋਲ ਭੋਜਨ ਤੁਸੀਂ ਆਪ ਬਣਾ ਲਓ।
ਹਾਂਜੀ।
ਉਹਨੇ ਕਿਹਾ ਕਿ ਬਾਬਾ ਜੀ ਆਹ ਆਂਦੇ ਨੇ, ਆਂਹਦਾ ਫਲ ਲੱਗੇ ਨੇ, ਖਾ ਲਾ। ਤੇ ਉਹ ਕਹਿਣ ਲੱਗਾ, ਬਾਬਾ ਜੀ ਇਹ ਤੇ ਕੌੜੇ ਨੇ।
ਹਾਂਜੀ।
ਫਿਰ ਉਹਨਾਂ ਦੁਬਾਰਾ ਤੱਕਿਆ।
ਹਾਂਜੀ।
ਕਹਿਣ ਲੱਗੇ ਬਈ ਇਹ ਹੁਣ ਸ਼ਹਿਦ ਨਾਲੋਂ ਮਿੱਠੇ ਹੋ।
ਠੀਕ ਹੈ ਜੀ।
ਫਿਰ ਖਾਧੇ ਆਪ ਵੀ, ਉਹਨਾਂ ਨੂੰ ਵੀ ਖਵਾਏ।
ਅੱਛਾ ਜੀ।
ਫਿਰ ਉਹ ਸ਼ਰਮਿੰਦੇ ਹੋ ਗਏ ਕਿਉਂਕਿ ਉਹ ਇੱਥੇ ਰਹਿ ਹੀ ਰਹੇ ਸਨ ਕਾਫੀ ਦਿਨਾਂ ਤੋਂ, ਪਤਾ ਹੀ ਸੀ ਉਹਨਾਂ ਨੂੰ।
ਹਾਂਜੀ।
ਵੀ ਇਹ ਫਲ ਤੇ ਜ਼ਹਿਰ ਵਰਗਾ ਕੌੜਾ ਹੁੰਦਾ।
ਹਾਂਜੀ।
ਹਾਂ, ਕਿਉਂਕਿ ਅਜੇ ਵੀ ਤੁਸੀਂ ਦੇਖ ਲਓ, ਜਿਹੜਾ ਉਹ ਗੇਟ ਦੇ ਸਾਹਮਣੇ ਦਰਖਤ ਹੈ।
ਹਾਂਜੀ।
ਉਹਦੇ 'ਚ ਅੱਧਾ ਕੌੜਾ ਤੇ ਅੱਧਾ ਮਿੱਠਾ, ਉਹਦਾ ਇੱਕ ਰੇਠਾ ਤੁਸੀਂ ਤੋੜ ਕੇ ਨਾ ਥੱਲੇ ਡਿੱਗਿਆ ਹੋਏਗਾ।
ਹਾਂਜੀ।
ਉਹ ਚੱਕ ਕੇ ਦੇਖਿਓ ਫਿਰ।
ਜਿਹੜਾ ਉਹ ਪਿੱਛੇ ਵਾਲੀ ਸਾਈਡ?
ਸਾਹਮਣੇ ਦਾ ਹਰਾ।
ਜਿਹੜਾ ਉਹ ਪਿੱਛੇ ਵੱਡਾ ਦੀਂਹਦਾ ਜੀ। ਹਾਂਜੀ।
ਇਹ ਸਾਈਡ ਕੌੜੀ ਹੈ।
ਅੱਛਾ, ਕਿਹੜੀ ਸਾਈਡ ਕੌੜੀ ਹੈ?
ਇਹ ਜਿਹੜੇ ਲੱਗੇ ਹੋਏ ਨੇ।
ਹਾਂਜੀ।
ਉਹ ਜਿਹੜੇ ਇਹ ਇੱਧਰ ਨੂੰ।
ਹਾਂਜੀ।
ਇਹ ਲਾਇਆ ਬੂਟਾ ਬਾਅਦ ਚੋਂ ਇਹਨਾਂ ਨੇ।
ਅੱਛਾ ਜੀ।
ਆਪ ਹੀ ਲਾਇਆ ਇਹਨਾਂ ਨੇ।
ਠੀਕ ਹੈ ਜੀ।
ਸਾਰੇ ਹੋਰ ਲਾਏ ਨੇ।
ਹਾਂਜੀ, ਹਾਂਜੀ।
ਲੇਕਿਨ ਉਹਦੇ ਅੰਦਰ ਪਤਾ ਨਹੀਂ ਕੀ ਕੁਆਲਿਟੀ ਹੋ ਗਈ ਹੈ, ਇੱਕ ਟਾਹਣਾ ਮਿੱਠਾ ਹੋ ਗਿਆ ਤੇ ਇੱਕ
ਅੱਛਾ, ਇੱਕ ਮਿੱਠਾ ਹੋ ਗਿਆ, ਬਾਕੀ ਕੌੜੇ ਹੋ ਗਏ। ਵਾਹ ਜੀ ਵਾਹ। ਧੰਨ ਆ ਗੁਰੂ ਨਾਨਕ ਸੱਚੇ ਪਾਤਸ਼ਾਹ।
ਬਾਕੀ ਸਵੇਰੇ ਪ੍ਰਸ਼ਾਦ ਮਿਲਣਾ।
ਹਾਂਜੀ।
ਤੁਸੀਂ ਲੈ ਕੇ ਜਾਇਓ।
ਸਵੇਰੇ ਪ੍ਰਸ਼ਾਦ ਰੀਠਿਆਂ ਦਾ ਵੀ ਦਿੰਦੇ?
ਹਾਂ, ਰੀਠਿਆਂ ਦਾ ਦੇਗਾ ਬਾਬਾ ਜੀ ਆਪ ਵੱਟੇ ਦਿੰਦੇ।
ਠੀਕ ਹੈ ਜੀ। ਤੇ ਹਾਂਜੀ, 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 ਮਿਲੇ ਸੀਗੇ ਮੈਂ।
ਦੇਖੇ ਨੇ ਬਾਬਾ ਜੀ ਬੈਠੇ ਹੋਏ? ਹਾਂ, ਤੇ ਉਹਨਾਂ ਨੂੰ ਆਖਿਓ ਵੀ ਰੀਠੇ ਦਾ ਪ੍ਰਸ਼ਾਦ।
ਇਹ ਬਾਬਾ ਜੀ ਕਿਹੜੀ ਜਗ੍ਹਾ ਤੋਂ ਨੇ?
ਇਹ ਨਾਨਕ ਮਤੇ ਹੀ ਸੇਵਾ ਕਰਦੇ ਸੀ।
ਅੱਛਾ।
ਬਹੁਤ ਪੁਰਾਣੀ।
ਠੀਕ ਹੈ ਜੀ।
ਉਹਨਾਂ ਨੇ ਫਿਰ ਇਹ ਡੇਰਾ ਉਹਨਾਂ ਨੂੰ
ਠੀਕ ਹੈ ਜੀ।
ਨਾਨਕ ਮਤੇ ਵਾਲੇ।
ਠੀਕ ਹੈ ਜੀ।
ਕਿਉਂਕਿ ਇਹ ਪਹਿਲਾਂ ਦੇਖਦੇ ਨੇ ਕਿ ਇਹ ਬਾਬੇ ਦੇ ਅੰਦਰ ਮਤਲਬ ਡੇਰਾ ਸੰਭਾਲ ਲਏਗਾ।
ਹਾਂ, ਸੰਭਾਲ ਲਏਗਾ, ਸਹੀ, ਸੇਵਾ ਦੇਖਦੇ ਆ ਜੀ।
ਸੇਵਾ ਦੇਖਦੇ ਆ, ਕਈ ਸਾਲਾਂ ਤੋਂ ਸੇਵਾ ਉੱਥੇ ਇਹਨਾਂ ਦੀ ਚੱਲਦੀ ਸੀ।
ਹਾਂਜੀ।
ਨਾਨਕ ਮਤਾ ਸਾਹਿਬ।
ਠੀਕ ਹੈ।
ਫਿਰ ਉਹਨਾਂ ਨੂੰ 27 ਸਾਲ ਹੋ ਗਏ ਇੱਥੇ, ਦੇਖੋ ਜੀ।
ਹਾਂਜੀ।
ਇੱਥੇ ਪਹਿਲਾਂ ਤੇ ਬਿਲਡਿੰਗਾਂ ਵੀ ਬਹੁਤ ਘੱਟ ਸਨ।
ਹਾਂਜੀ।
ਸਾਰੀਆਂ ਬਿਲਡਿੰਗਾਂ ਇਸ ਬਾਬਾ ਜੀ ਨੇ ਹੀ ਉਸਾਰੀਆਂ।
ਠੀਕ ਹੈ ਬਾਬਾ ਜੀ।
27 ਸਾਲਾਂ ਦੇ ਵਿੱਚ।
ਠੀਕ ਹੈ ਬਾਬਾ ਜੀ, ਤੁਹਾਡਾ ਕੀ ਨਾਂ ਜੀ?
ਮੇਰਾ ਗੁਰਨਾਮ ਸਿੰਘ।
ਗੁਰਨਾਮ ਸਿੰਘ, ਰਹਿਣ ਵਾਲੇ ਕਿੱਥੋਂ ਦੇ ਤੁਸੀਂ?
ਅਸੀਂ ਵੈਸੇ ਬਾਜਪੁਰ ਦੇ ਹਾਂ ਜੀ।
ਬਾਜਪੁਰ ਯੂਪੀ ਦੇ?
ਨਹੀਂ, ਉੱਤਰਾਖੰਡ 'ਚ ਹੀ ਪੈ।
ਉੱਤਰਾਖੰਡ ਜੀ। ਠੀਕ ਹੈ ਜੀ, ਕਿਹੜੀ
ਪਿਛੋਕੜ ਗੁਰਦਾਸਪੁਰ।
ਪਿਛੋਕੜ ਗੁਰਦਾਸਪੁਰ ਦਾ ਹੈ। ਤੁਹਾਡਾ ਜਨਮ ਹੈ ਉੱਥੋਂ ਦਾ?
ਹਾਂ, ਜਨਮ ਤੇ ਮੇਰਾ ਪਤਾ ਨਹੀਂ ਹੁਣ ਇੱਧਰ ਆਣ ਕੇ ਹੀ ਹੋਇਆ ਜਾਂ ਉੱਥੇ ਹੋਇਆ। ਮੈਂ ਛੋਟਾ ਹੀ ਸਾਂ ਉਦੋਂ।
ਠੀਕ ਹੈ ਜੀ।
ਬਾਕੀ ਪਰਿਵਾਰ ਸਾਡਾ, ਮੈਂ ਗਿਆ ਸਾਂ ਉੱਥੇ।
ਗੁਰਦਾਸਪੁਰ ਜੀ।
ਹਾਂ, ਧਾਰੀਵਾਲ ਖਿੱਚੀਆਂ ਪਿੰਡ ਹੈ ਸਾਡਾ, ਨਹਿਰ ਦੇ ਨਾਲ, ਪੈਲੀ ਵੀ ਵੇਚ ਕੇ ਆਇਆ ਆਪਣੀ।
ਠੀਕ ਹੈ ਜੀ।
ਹਾਂ, ਵੇਚ ਕੇ ਆਇਆ, ਚਾਚੇ ਨੂੰ ਦੇ ਆਏ ਅਸੀਂ।
ਠੀਕ ਹੈ ਜੀ।
ਉਹ ਟੱਬਰ ਸਾਰਾ ਉੱਥੇ ਹੀ ਰਹਿ ਰਿਹਾ ਸੀ।
ਉਹ ਉੱਥੇ ਹੀ ਰਹਿ ਰਹੇ।
ਹਾਂ, ਉਹ ਉੱਥੇ ਹੀ।
ਠੀਕ ਹੈ, ਤੁਹਾਨੂੰ ਮਹਾਰਾਜ ਨੇ ਇੱਥੇ ਸੇਵਾ ਲਾ ਦਿੱਤੀ।
ਹਾਂ, ਚਲੋ ਜੀ, ਉਹ ਤੇ ਹੁਕਮ ਹੈ ਜੀ, ਜਿੱਥੇ ਜਿੱਥੇ ਉਹਨੇ ਰੱਖਣਾ।
ਸਹੀ ਗੱਲ ਹੈ ਜੀ।
ਉਹਦੇ ਹੁਕਮ ਤੋਂ ਬਗੈਰ ਤੇ ਅਸੀਂ ਜਾ ਹੀ ਨਹੀਂ ਸਕਦੇ ਕਿਤੇ।
ਸਹੀ ਗੱਲ ਹੈ। ਠੀਕ ਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਜੀ, ਆਪਣਾ ਕਮਰਾ ਲੈ ਲਿਆ ਨਾ?
ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਇਹ ਚੰਪਾਵਤ ਦੇ ਵਿੱਚ ਪੈ ਜਾਂਦਾ ਤੇ ਉੱਤਰਾਖੰਡ ਦੇ ਵਿੱਚ। 1960 'ਚ ਬਣਾਇਆ ਗਿਆ ਸੀ ਇਹ। 1960 ਦੇ ਵਿੱਚ ਹੈ ਜਿਹੜੀ ਇਹਦੀ ਸਥਾਪਨਾ ਹੋਈ ਸੀ ਗੁਰਦੁਆਰਾ ਸਾਹਿਬ ਦੀ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਲੋਧੀਆ ਅਤੇ ਰਤੀਆ ਨਦੀਆਂ ਜਿਹੜੀਆਂ ਦੋ ਆ ਇੱਥੇ, ਦੋ ਨਦੀਆਂ ਦਾ ਸੰਗਮ ਹੈ ਜਿਹੜਾ, ਲੋਧੀਆ ਤੇ ਰਤੀਆ ਨਦੀ ਹੈ ਜਿਹੜੀ, ਉਹਦਾ ਸੰਗਮ ਹੈ ਜੀ, ਉੱਥੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਸਥਿਤ ਹੈ। ਤੇ ਹਾਂਜੀ, ਹੁਣ ਤੁਸੀਂ ਆਪਾਂ ਨੂੰ ਦਿਓ ਇਜਾਜ਼ਤ ਜੀ। ਮੈਂ ਤੁਹਾਡਾ ਆਪਣਾ ਜੀ Sukha chaka wala। ਤੇ ਸਪੋਰਟ ਕਰਿਆ ਕਰੋ ਦੱਬ ਕੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਗੇ ਆਪਾਂ ਜਾਣਾ ਜਿਹੜਾ ਕਿ ਜੀ ਪਟਨਾ ਸਾਹਿਬ ਵੱਲ ਨੂੰ, ਪੀਲੀਭੀਤ ਤੋਂ ਹੁੰਦਿਆਂ ਹੋਇਆਂ, ਲਖਨਊ ਵਗੈਰਾ ਇੱਧਰ ਦੀ ਹੁੰਦਿਆਂ ਹੋਇਆਂ ਆਪਾਂ ਚੱਲਾਂਗੇ। ਤੇ ਸਪੋਰਟ ਕਰਿਆ ਕਰੋ ਦੱਬ ਕੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਮੇਰੇ ਵੀਰਾਂ ਜਿੰਨੇ ਵੀ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।